ਸਰਹੰਦ ਰੇਲਵੇ ਸਟੇਸ਼ਨ ਦਾ ਪੁਨਰ ਨਿਰਮਾਣ। ਪੰਜਾਬ ਨੂੰ ਧਾਰਮਿਕ, ਉਦਯੋਗਿਕ ਅਤੇ ਸਮਾਜਿਕ ਪੱਖੋਂ ਜੋੜਨ ਦਾ ਇੱਕ ਅਹਿਮ ਕੇਂਦਰ ਸਰਹੰਦ ਰੇਲਵੇ ਸਟੇਸ਼ਨ ਪੰਜਾਬ ਦੇ ਨਕਸ਼ੇ ਤੇ ਬਹੁਤ ਮਹੱਤਵਪੂਰਨ ਸਥਾਨ ਰੱਖਦਾ ਹੈ। ਸਰਹੰਦ ਇੱਕ ਰੇਲਵੇ ਸਟੇਸ਼ਨ ਹੀ ਨਹੀਂ, ਸਗੋਂ ਇਲਾਕੇ ਦੀ ਤਰੱਕੀ ਅਤੇ ਵਿਕਾਸ ਦਾ ਪ੍ਰਤੀਕ ਵੀ ਹੈ। ਇੱਥੋਂ ਦੀ ਹਵਾ ਅਤੇ ਇੱਥੇ ਦਾ ਮਾਹੌਲ ਸਾਨੂੰ ਆਪਣੇ ਗੁਰੂਆਂ ਦੀ ਯਾਦ ਦਿਵਾਉਂਦਾ ਹੈ। ਡਾਕਟਰ ਅਮਰ ਸਿੰਘ ਇਤਿਹਾਸ ਦੀ ਸ਼ਾਨ ਨੂੰ ਬਰਕਰਾਰ ਰੱਖਣ ਲਈ ਲਗਾਤਾਰ ਉਪਰਾਲੇ ਕਰ ਰਹੇ ਹਨ। ਉਹਨਾਂ ਨੇ ਆਪਣੇ ਕਾਰਜਕਾਲ ਦੌਰਾਨ ਆਪਣੀ ਵਿਕਾਸ ਪੱਖੀ ਸੋਚ ਅਤੇ ਲਗਨ ਦੀ ਭਾਵਨਾ ਸਦਕਾ 25 ਕਰੋੜ ਰੁਪਏ ਦੀ ਲਾਗਤ ਨਾਲ ਸਰਹੰਦ ਰੇਲਵੇ ਸਟੇਸ਼ਨ ਦੇ ਪੁਨਰ ਨਿਰਮਾਣ ਪ੍ਰੋਜੈਕਟ ਨੂੰ ਪਾਸ ਕਰਵਾਇਆ, ਜਿਸ ਦਾ ਨਕਸ਼ਾ ਪੰਜਾਬ ਦੀ ਵਿਰਾਸਤ ਦੇ ਨਾਲ-ਨਾਲ ਆਧੁਨਿਕ ਸਹੂਲਤਾਂ ਨੂੰ ਧਿਆਨ ਵਿੱਚ ਰੱਖ ਕੇ ਤਿਆਰ ਕੀਤਾ ਗਿਆ ਹੈ। ਇੱਕ ਵਾਰ ਪੂਰਾ ਹੋਣ ਤੇ ਇਹ ਪ੍ਰੋਜੈਕਟ ਸਿਰਫ ਇੱਕ ਰੇਲਵੇ ਸਟੇਸ਼ਨ ਹੀ ਨਹੀਂ, ਬਲਕਿ ਸ਼ਰਧਾਲੂਆਂ ਅਤੇ ਸੈਲਾਨੀਆਂ ਦੇ ਲਈ ਖਿੱਚ ਦਾ ਕੇਂਦਰ ਵੀ ਬਣ ਜਾਏਗਾ ਅਤੇ ਸਰਹੰਦ ਵਾਸੀਆਂ ਦੇ ਨਾਲ-ਨਾਲ ਗੁਰੂਆਂ ਦੀ ਇਸ ਪਾਵਨ ਧਰਤੀ ਤੇ ਆਉਣ ਵਾਲੀ ਸੰਗਤ ਨੂੰ ਵੀ ਬਹੁਤ ਸਹੂਲਤ ਪ੍ਰਦਾਨ ਕਰੇਗਾ।
ਮੇਰਾ ਨਾਮ ਗੁਲਸ਼ਨ ਰਾਏ। ਸਾਡਾ ਜਿਹੜਾ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਮੇਨ ਸਟੇਸ਼ਨ ਸਰਹੰਦ ਜੰਕਸ਼ਨ ਹੈ, ਸੈਂਟਰ ਗੌਰਮੈਂਟ ਕੇਵਲ 2-2.5 ਕਰੋੜ ਰੁਪਏ ਹੀ ਪਾਸ ਕਰ ਰਹੀ ਸੀ। ਉਹਨਾਂ ਨੇ ਜੱਦੋ-ਜਹਿਦ ਨਾਲ ਉੱਥੇ ਲਗਭਗ 25 ਕਰੋੜ ਰੁਪਏ ਦੀ ਲਾਗਤ ਨਾਲ ਇਸ ਸਟੇਸ਼ਨ ਦਾ ਨਵੀਨੀਕਰਨ ਹੋਣ ਜਾ ਰਿਹਾ ਹੈ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੋਏਗਾ, ਜਿੱਥੇ ਤੁਸੀਂ ਲਿਫਟ ਤੇ ਉਸ ਤੋਂ ਇਲਾਵਾ ਦੂਜੀਆਂ ਇਲੈਕਟ੍ਰੋਨਿਕ ਪੌੜੀਆਂ ਤੇ ਹੋਰ ਸਟੇਸ਼ਨ ਨੂੰ ਆਧੁਨਿਕੀਕਰਨ ਕਰਿਆ ਤੇ ਬਾਹਰ ਵਧੀਆ ਪਾਰਕਿੰਗ ਤੇ ਉਹਦੀ ਦੇਖਣ ਦੀ ਜਿਹੜੀ ਲੁੱਕ ਹੈ, ਇੱਕ ਚੰਗੇ ਵਧੀਆ ਕਿਲ੍ਹੇ ਵਾਂਗ ਜੇ ਆਪਾਂ ਉਹਦਾ ਦੇਖਿਆ, ਡਿਜ਼ਾਈਨ ਦੇਖਿਆ, ਤਾਂ ਉਹ ਬਣਨ ਜਾ ਰਿਹਾ ਹੈ। ਇਹ ਸਭ ਸਾਡੇ ਐਮਪੀ ਸਾਹਿਬ ਅਮਰ ਸਿੰਘ ਜੀ ਦੀ ਦੇਣ ਹੈ।
ਇਸ ਪ੍ਰੋਜੈਕਟ ਦੇ ਨਾਲ-ਨਾਲ ਡਾਕਟਰ ਅਮਰ ਸਿੰਘ ਕਰੋਨਾ ਅਤੇ ਕਿਸਾਨੀ ਅੰਦੋਲਨ ਦੌਰਾਨ ਬੰਦ ਹੋਈਆਂ ਰੇਲ ਗੱਡੀਆਂ ਨੂੰ ਮੁੜ ਚਲਵਾਉਣ ਲਈ ਕਾਮਯਾਬ ਹੋਏ, ਜਿਸ ਦੇ ਨਤੀਜੇ ਵਜੋਂ ਸੱਚਖੰਡ ਐਕਸਪ੍ਰੈਸ, ਹਾਵੜਾ ਅੰਮ੍ਰਿਤਸਰ ਮੇਲ, ਹੇਮਕੁੰਟ ਐਕਸਪ੍ਰੈਸ ਸਮੇਤ ਹੋਰ ਰੇਲ ਗੱਡੀਆਂ ਜੋ ਸਾਡੇ ਪੰਜਾਬ ਵਾਸੀਆਂ ਨੂੰ ਬਾਕੀ ਸੂਬਿਆਂ ਵਿੱਚ ਸਥਿਤ ਸਾਡੇ ਤਖਤਾਂ ਅਤੇ ਧਾਰਮਿਕ ਸਥਾਨਾਂ ਨਾਲ ਜੋੜਦੀਆਂ ਹਨ, ਉਹਨਾਂ ਨੂੰ ਸ਼ਰਧਾਲੂਆਂ ਲਈ ਦੁਬਾਰਾ ਚਲਵਾਇਆ ਗਿਆ। ਡਾਕਟਰ ਅਮਰ ਸਿੰਘ ਦੀ ਦੇਖ-ਰੇਖ ਹੇਠ ਸ਼੍ਰੀ ਫਤਿਹਗੜ੍ਹ ਸਾਹਿਬ ਸਮਾਜਿਕ ਅਤੇ ਆਰਥਿਕ ਤੌਰ ਤੇ ਤਰੱਕੀ ਕਰ ਰਿਹਾ ਹੈ ਅਤੇ ਉਹਨਾਂ ਦੇ ਯਤਨਾਂ ਸਦਕਾ ਇਲਾਕੇ ਦੀ ਨੁਹਾਰ ਬਦਲ ਰਹੀ ਹੈ।
ਪਿਛਲੇ 75 ਸਾਲਾਂ ਦੇ ਇਤਿਹਾਸ ਵਿੱਚ ਮੈਂ ਪਹਿਲਾ ਐਮਪੀ ਦੇਖਿਆ ਹੋਣਾ ਜਿਨ੍ਹਾਂ ਨੇ ਸਾਡੇ ਆਪਣੇ ਏਰੀਏ ਵਾਸਤੇ ਆਪਣੇ ਜਾ ਕੇ ਲੋਕ ਸਭਾ ਦੇ ਵਿੱਚ ਉਹ ਆਵਾਜ਼ ਉਠਾਈ।
ਉਹਨਾਂ ਦੀ ਆਵਾਜ਼, ਜਿਵੇਂ ਸਾਡਾ ਸ਼੍ਰੀ ਫਤਿਹਗੜ੍ਹ ਸਾਹਿਬ, ਇਹ ਇੱਕ ਬੜਾ ਧਾਰਮਿਕ, ਦੁਨੀਆ ਦੇ ਉੱਤੇ ਸਭ ਤੋਂ ਜੇ ਧਾਰਮਿਕ ਜਗ੍ਹਾ ਮੰਨੀ ਜਾਂਦੀ ਹੈ, ਜਿੱਥੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ ਦੀ ਲਾਸਾਨੀ ਸ਼ਹਾਦਤ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਹੈ ਏਰੀਆ, ਉਸ ਨੂੰ ਆਪਣਾ ਧਾਰਮਿਕ ਦਰਜਾ ਦਿਵਾਉਣ ਦੇ ਵਿੱਚ ਉਹਨਾਂ ਨੇ ਉੱਥੇ ਪੂਰਾ ਜ਼ੋਰ ਲਾਇਆ ਹੈ। ਕਈ ਵਾਰ ਤੁਸੀਂ ਦੇਖਿਆ ਵੀ ਹੋਣਾ ਹੈ, ਉਹਨਾਂ ਦੇ ਜੋ ਸੈਸ਼ਨ ਚੱਲਦਾ ਹੈ, ਤੇ ਉਹਨਾਂ ਨੇ ਇਸ ਚੀਜ਼ ਨੂੰ ਦਰਜਾ ਦਿਵਾਉਣ ਦੇ ਵਿੱਚ ਪੂਰਾ ਜ਼ੋਰ ਦਿੱਤਾ। ਅਮਰ ਸਿੰਘ ਜੀ ਨੇ ਪਿਛਲੇ 5 ਸਾਲਾਂ ਦੇ ਵਿੱਚ ਜੋ ਕਾਰਗੁਜ਼ਾਰੀ ਕਰੀ ਹੈ, ਉਹਦੀ ਮੈਂ ਸ਼ਲਾਘਾ ਕਰਦਾ। ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਆਪਾਂ ਵੱਧ ਚੜ੍ਹ ਕੇ ਅਮਰ ਸਿੰਘ ਜੀ ਨੂੰ ਵੋਟਾਂ ਪਾ ਕੇ ਆਪਣੇ ਏਰੀਏ ਤੋਂ ਦੁਬਾਰਾ ਇਲੈਕਟ ਕਰਕੇ ਲੋਕ ਸਭਾ ਦੇ ਵਿੱਚ ਭੇਜੀਏ।
ਸੇਵਾ, ਵਿਕਾਸ ਅਤੇ ਇਮਾਨਦਾਰੀ, ਡਾਕਟਰ ਅਮਰ ਸਿੰਘ।